ਹੋਵੇ, ਇਹ ਜਿੰਨੀਆਂ ਗੱਲਾਂ ਅਸੀਂ ਕਰਦੇ ਘਰੇਲੂ ਲੈਵਲ ਦੀਆਂ ਕਰਦੇ ਹਾਂ। ਮੈਂ ਅੱਜ ਤੱਕ ਸਮਾਜ ਨੂੰ ਸੁਧਾਰਨ ਦੀ ਗੱਲ ਨਹੀਂ ਕੀਤੀ, ਨਾ ਹੀ ਮੈਂ ਕਰਨੀ ਹੈ, ਕਿਉਂਕਿ ਮੈਂ ਗੁਰੂ ਪਿਤਾ ਜੀ ਕੋਲੋਂ ਸਿੱਖਿਆ, ਆਪ ਸਵਾਰੇ ਮੈਂ ਮਿਲੇ, ਪਹਿਲੇ ਆਪਣੇ ਆਪ ਨੂੰ ਸਵਾਰ। ਤਾਂ ਹੀ ਤੇ ਅਸੀਂ ਟੈਗ ਲਾਈਨ ਰੱਖੀ ਆਪਣੇ ਰੋਜ਼ਾਨਾ ਸਮਾਗਮ ਦੀ, ਆਪ ਸਵਰੋ ਫਿਰ ਪਰਿਵਾਰ ਸਵਾਰੋ, ਸਮਾਜ ਤੇ ਆਪੇ ਸਵਰੇਗਾ। ਸੁਣਿਓ, ਗੱਲ ਛੋਟੀ ਹੋਵੇ ਵੱਡੀ ਹੋਵੇ, ਸਮੱਸਿਆ ਛੋਟੀ ਹੋਵੇ ਭਾਵੇਂ ਵੱਡੀ ਹੋਵੇ, ਘਰੇਲੂ ਲੈਵਲ ਤੇ ਗੱਲ ਲੈਣਾ, ਕਿਉਂ ਹੋਇਆ, ਕਿਵੇਂ ਹੋਇਆ, ਕਿਹਦੀ ਵਜ੍ਹਾ ਨਾਲ ਇਹ ਨੁਕਸਾਨ ਹੋਇਆ ਜਾਂ ਕਿਹਦੀ ਵਜ੍ਹਾ ਨਾਲ ਆਹ ਕੰਮ ਹੋਇਆ, ਇਹ ਪ੍ਰਸ਼ਨਾਂ ਦਾ ਚਿੰਤਨ ਜਿਹੜਾ ਨਾ ਮਨ ਦੀ ਸ਼ਕਤੀ ਨੂੰ ਘੱਟ ਕਰਦਾ ਹੈ, ਘੱਟ ਕਰਦਾ ਹੈ। ਕਰੀਏ ਪਤਾ ਕੀ, ਕਾਰਨ ਨਹੀਂ ਲੱਭਣਾ ਸਮੱਸਿਆ ਦਾ। ਹੁਣ ਚਾਰ ਮੈਂਬਰ ਨੇ ਪਰਿਵਾਰ ਦੇ, ਸਮੱਸਿਆ ਆ ਗਈ ਨਾ, ਸਮੱਸਿਆ ਦਾ ਕਾਰਨ ਨਹੀਂ।